ਤਸਵੀਰਾਂ Daily News ਸ਼੍ਰੀ Chamkaur Sahib ਤੇ ਤੁਹਾਡਾ ਸਵਾਗਤ ਹੈ। ਮੈਂ ਖੜ੍ਹਾ ਹਾਂ ਸ਼੍ਰੀ ਚਮਕੌਰ ਸਾਹਿਬ ਦੇ ਸਿਟੀ ਸੈਂਟਰ ਦੇ ਵਿੱਚ ਬਣੇ ਨਵੇਂ ਫੁੱਟਬਾਲ ਗਰਾਊਂਡ ਤੇ ਬਾਸਕਟਬਾਲ ਗਰਾਊਂਡ ਦੇ ਵਿੱਚ। ਅਜੇ ਇਹ 14 ਲੱਖ ਦੀ ਲਾਗਤ ਨਾਲ ਬਾਸਕਟਬਾਲ ਦਾ ਗਰਾਊਂਡ ਬਣ ਕੇ ਤਿਆਰ ਹੋਇਆ ਹੈ ਤੇ ਇਹ ਗਰਾਊਂਡ, ਖੇਡ ਗਰਾਊਂਡ ਫੁੱਟਬਾਲ ਦਾ ਵੀ ਤਿਆਰ ਹੋਇਆ। ਅਜੇ ਇਹਦਾ ਉਦਘਾਟਨ ਅਜੇ ਹੋਣਾ ਹੈ ਤੇ ਪੋਲ ਲਗਾਏ ਗਏ ਨੇ। ਪੋਲਾਂ ਦੇ ਪਿੱਛੇ ਤੇ ਜੋ ਬੈਰੀਕੇਡ ਕੀਤੇ ਹੁੰਦੇ, ਕਵਰ ਕੀਤੇ ਹੁੰਦੇ ਜਾਲ ਲਾਉਣ ਵਾਸਤੇ, ਉਹ ਚੋਰਾਂ ਵੱਲੋਂ ਦੋਨੋਂ ਪੋਲਾਂ ਤੇ ਚੋਰੀ ਕਰ ਲਏ ਗਏ। ਤੇ ਨਗਰ ਕੌਂਸਲ ਵਾਈਸ ਪ੍ਰਧਾਨ, ਇੰਸਪੈਕਟਰ ਸਾਹਿਬ ਸਤਨਾਮ ਸਿੰਘ, ਸਾਰੇ ਇੱਥੇ ਦੇਖਣਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਇਹ ਪੋਲ ਜੋ ਇੱਥੇ ਕੀ ਕਸੇ ਹੋਏ ਸੀ, ਇੱਥੋਂ ਗੱਭੇ ਤੇ ਵੱਢ ਕੇ ਜਾਂ ਨੀਚੇ ਤੇ ਖੋਲ੍ਹ ਕੇ ਥੱਲੇ ਲੱਗੇ ਹੋਏ ਸੀ, ਉਹਨਾਂ ਵੱਲੋਂ ਚੋਰੀ ਕੀਤੇ ਗਏ ਨੇ। ਇਹ ਬਾਸਕਟਬਾਲ ਦਾ ਗਰਾਊਂਡ ਹੈ, ਨਵਾਂ ਬਣਿਆ ਹੈ। ਸਾਹਮਣੇ ਵਾਲੀਬਾਲ ਦਾ ਗਰਾਊਂਡ ਜਾਲ ਲੱਗਣ ਵਾਲਾ ਹੈ ਤੇ ਨਾਲ ਹੀ ਇਸ ਬਾਸਕਟਬਾਲ ਦਾ ਜੋ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗ ਵੱਲੋਂ ਗ੍ਰਾਂਟ ਜਾਰੀ ਕੀਤੀ ਸੀ, ਐਮਐਲਏ ਡਾਕਟਰ ਚਰਨਜੀਤ ਨੇ ਇਸ ਦਾ ਕੰਮ ਦੀ ਸ਼ੁਰੂਆਤ ਕਰਾਈ ਸੀ, ਨੀਂਹ ਪੱਥਰ ਰੱਖਿਆ ਸੀ। ਦੇਖ ਸਕਦੇ ਹੋ ਪੋਲਾਂ ਦੀ ਚੋਰੀ ਹੋ ਗਈ, ਇਸ ਪੋਲ ਦੀ ਵੀ ਹੋ ਗਈ, ਦੂਜੇ ਪਾਸੇ ਵੀ ਆਪਾਂ ਜਾ ਰਹੇ ਹਾਂ, ਉਸ ਦੇ ਵੀ ਪੋਲ ਦਿਨ ਦੇ ਵਿੱਚ ਹੀ ਵੱਢ ਲਏ ਗਏ, ਦਿਨ ਦੇ ਵਿੱਚ ਜਾਂ ਰਾਤ ਦੇ। ਚੌਕੀਦਾਰ ਦੇ ਦੱਸਣ ਅਨੁਸਾਰ ਵੀ ਮੈਨੂੰ ਦਿਨ 'ਚ ਵੱਢੇ ਗਏ ਆ, ਕਿ ਰਾਤ ਦਾ ਚੌਕੀਦਾਰ ਵੱਲੋਂ ਨਗਰ ਕੌਂਸਲ ਨੂੰ ਸੂਚਿਤ ਕੀਤਾ ਗਿਆ, ਨਹੀਂ ਕੀਤਾ ਗਿਆ, ਇਹ ਇਨਕੁਆਇਰੀ ਅਧੀਨ ਹੈ। ਵਾਈਸ ਪ੍ਰਧਾਨ, ਇੱਥੇ ਕਿਸੇ ਨੇ ਖੇਡਣ ਵਾਲੇ ਨੇ ਗਰਾਊਂਡ ਦਾ ਜੋ ਵੀਡੀਓ ਬਣਾ ਕੇ ਭੇਜੀ ਵੀ ਇੱਥੇ ਕੱਲ੍ਹ ਪੋਲ ਚੋਰੀ ਵੱਢ ਹੋ ਚੁੱਕੇ ਨੇ। ਦੇਖੋ, ਦਿਨ ਦਿਹਾੜੇ ਚੋਰਾਂ ਦੇ ਹੌਸਲੇ ਬੁਲੰਦ। ਨਗਰ ਕੌਂਸਲ ਦੀ ਸਰਕਾਰੀ ਪ੍ਰਾਪਰਟੀ ਤੇ ਲੱਗੇ ਪੋਲ ਦੇ ਪਿੱਛੇ ਜੋ ਪਾਈਪ ਸੀਗੇ, ਉਹ ਵੱਢੇ ਗਏ ਨੇ। ਇਹਦੇ ਵੀ ਵੱਢਤੇ, ਦੋਨੋਂ ਪਾਸੇ ਵੱਢਤੇ ਹੈ ਨਾ ਜੀ? ਪ੍ਰਧਾਨ ਜੀ, ਇਹ ਕਦੋਂ ਲੱਗੇ ਸੀ ਅਜੇ?
ਇਹਨਾਂ ਨੂੰ ਲਾਇਆਂ ਨੂੰ ਹਲੇ ਮੇਰੇ ਖਿਆਲ ਇੱਕ ਹਫ਼ਤਾ ਕੁ ਹੋਇਆ।
ਹਫ਼ਤਾ ਕੁ ਹੋਇਆ।
ਪਿਛਲੇ ਆ ਵੀ ਐਤਵਾਰ ਤੋਂ ਪਿਛਲੇ ਐਤਵਾਰ ਲਾਏ ਸੀ ਅਸੀਂ।
ਜੀ।
ਤੇ ਆਹ ਦੇਖ ਲਓ ਤੁਸੀਂ ਹਾਲ। ਇਹਨਾਂ ਦੇ ਪਿੱਛੇ ਜਾਲ ਲੱਗਣਾ ਜਿਹੜਾ ਬਾਲ ਆਉਣਾ।
ਬਾਲ ਜਾਲ ਲੱਗਣਾ, ਬਿਲਕੁਲ।
ਤੇ ਉਧਰ ਉਹਦੇ ਵੀ ਇਦਾਂ ਹੀ ਜਾਲ ਲੱਗਣਾ। ਉਹ ਵਾਲੀਬਾਲ ਦੇ ਆ ਹਲੇ, ਉਹਦਾ ਵੀ ਅਸੀਂ ਤਾਂ ਹੀ ਜਾਲ ਨਹੀਂ ਸੀ ਲਾਇਆ। ਤੇ ਦੇਖ ਲਓ, ਇੱਥੇ ਚੌਂਕੀਦਾਰ ਵੀ ਹੈਗਾ ਤੇ ਇੱਥੇ ਕਈ ਵਾਰ ਚੋਰੀ ਹੋ ਚੁੱਕੀ ਆ, ਕਦੇ ਟੂਟੀਆਂ ਲੈ ਗਏ ਖੋਲ੍ਹ ਕੇ, ਕਦੇ ਕੁਛ ਮੋਟਰ ਲੈ ਗਏ ਕੱਢ ਕੇ।
ਜੀ।
ਹੁਣ ਮੈਂ ਚੌਂਕੀਦਾਰ ਨੂੰ ਪੁੱਛਿਆ, ਚੌਂਕੀਦਾਰ ਕਹਿੰਦਾ ਮੇਰੇ ਸਾਹਮਣੇ ਖੜ੍ਹੇ ਸੀ, ਦੋ ਬੰਦੇ ਅੰਦਰ ਵੜੇ ਹੋਏ ਸੀ, ਇੱਕ ਖੜ੍ਹਾ ਸੀ, ਕਹਿੰਦਾ ਮੈਂ ਕੋਲ ਗਿਆ ਹੀ ਨਹੀਂ ਹੈਗਾ। ਇਹਦਾ ਮਤਲਬ ਸਾਡਾ ਚੌਂਕੀਦਾਰ ਹੈ ਉਹਨਾਂ ਨਾਲ ਰਲਿਆ।
ਰਲਿਆ, ਬਿਲਕੁਲ।
ਨਾ ਸਾਨੂੰ ਚੋਰੀ ਦੀ ਉਹ ਕੋਈ ਇਨਫੋਰਮੇਸ਼ਨ ਦਿੰਦਾ। ਇੰਸਪੈਕਟਰ ਸਾਹਿਬ ਖੜ੍ਹੇ ਨੇ।
ਨਾ ਉਹਨੇ ਇਹ ਦੱਸਿਆ ਵੀ ਉੱਥੋਂ ਆਹ ਚੀਜ਼ਾਂ ਚੋਰੀ ਹੋ ਗਈਆਂ।
ਅੱਛਾ ਜੀ, ਕੋਈ ਜਾਣਕਾਰੀ
ਕੋਈ ਜਾਣਕਾਰੀ ਦਿੰਦਾ ਨਾ, ਨਾ ਪੁਲਿਸ ਨੂੰ ਕਾਲ ਕਰਦਾ, ਨਾਲ ਸਾਡਾ ਫਾਇਰ ਅਫਸਰ ਦਫ਼ਤਰ ਆ, ਉੱਥੇ ਮੁੰਡੇ ਬੈਠੇ ਹੁੰਦੇ ਨਾ ਉਹਨਾਂ ਨੂੰ ਇਨਫੋਰਮ ਕਰਦਾ। ਤੇ ਮੈਂ ਤਾਂ ਹੁਣ ਇਹੀ ਕਹੂੰਗਾ ਵੀ ਸ਼ਾਇਦ ਚੌਂਕੀਦਾਰੇ ਰਲਿਆ ਚੋਰਾਂ ਨਾਲ।
ਚੋਰਾਂ
ਪਹਿਲਾਂ 1.5-2 ਲੱਖ ਰੁਪਏ ਦੀਆਂ ਟੂਟੀਆਂ, ਵਾਸ਼ ਬੇਸ਼ਨ, ਮੋਟਰ ਸਾਰਾ ਕੁਝ ਕੱਢ ਕੇ ਲੈ ਗਏ। ਤੇ ਆ ਕਲੋਨੀ ਵਾਲੇ ਉਹ ਆ ਇਹੀ ਚੋਰੀਆਂ ਕਰਦੇ ਆ ਜ਼ਿਆਦਾ। ਅਸੀਂ ਤਾਂ ਯਾਰ ਪਰੇਸ਼ਾਨ ਹੋ ਗਏ ਆ। ਬੱਚਿਆਂ ਦੇ ਖੇਡਣ ਲਈ ਤਿੰਨ ਗਰਾਊਂਡ ਬਣਾਏ ਸੀਗੇ ਤੇ ਹੁਣ ਦੇਖ ਲਓ, ਇਹੀ ਨਹੀਂ ਅਸੀਂ ਸੇਫ ਹੀ ਨਹੀਂ ਹੈਗੇ ਇੱਥੇ।
ਸੇਫ ਹੀ ਨਹੀਂ ਹੈਗੇ।
ਆ ਜਾਲੀਆਂ ਆ ਨਾ, ਜਿਹੜੀ ਆ ਗ੍ਰਿਲ ਲਾਈ ਹੋਈ ਆ, ਇਹਨਾਂ ਦੀਆਂ ਜਾਲੀਆਂ ਵੀ ਪੱਟ ਕੇ ਲੈ ਗਏ ਆ।
ਜਾਲੀਆਂ।
ਤੇ ਉਹ ਜਾਲੀਆਂ ਦੇਖੋ ਖਾਲੀ ਹੋਈਆਂ ਹੋਈਆਂ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਅਸੀਂ ਇਹਨਾਂ ਲਈ ਖੇਡਣ ਲਈ ਉਹ ਬਣਾਉਂਦੇ ਆ, ਇਹੀ ਚੋਰੀਆਂ ਕਰੀ ਜਾਣਗੇ, ਫਿਰ ਕਿੱਦਾਂ ਚੱਲੂਗਾ?
ਬਿਲਕੁਲ।
ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਆ ਵੀ ਇਹ ਦੇਖਿਆ ਜਾਵੇ, ਇਹ ਸਾਡਾ ਟਰੇਸ ਕੀਤਾ ਜਾਵੇ, ਕਿਹਦੇ ਕਬਾੜੀਏ ਦੀ ਦੁਕਾਨ ਤੇ ਗਏ ਨੇ, ਉਹ ਕਬਾੜੀਆਂ ਨੂੰ ਪੁੱਛਿਆ ਜਾਵੇ।
ਬਿਲਕੁਲ।
ਤੇ ਸਾਡੇ ਚੌਂਕੀਦਾਰ ਨੂੰ ਪਹਿਲਾਂ ਤਾਂ ਪੁੱਛਿਆ ਜਾਵੇ, ਉਹ ਬੰਦਿਆਂ ਦੀ ਸ਼ਨਾਖਤ ਕਰੇ ਵੀ ਕਿੱਦਾਂ ਦੇ ਬੰਦੇ ਸੀਗੇ, ਮੈਂ ਤਾਂ ਚੌਂਕੀਦਾਰ ਪਰ ਦੋਸ਼ ਲਾਉਂਗਾ।
ਕੌਣ ਬੰਦੇ ਸੀ। ਬਿਲਕੁਲ।
ਉਹ ਕਹਿੰਦਾ ਮੇਰੇ ਸਾਹਮਣੇ ਬੰਦੇ ਖੜੇ ਸੀ, ਮੈਂ ਉਹਨਾਂ ਦੇ ਕੋਲ ਨਹੀਂ ਗਿਆ। ਇਹਦਾ ਮਤਲਬ ਚੌਂਕੀਦਾਰ ਨੂੰ ਪਤਾ ਹੈ ਸਾਰਾ ਕੁਝ।
ਰਾਤ ਦੀ ਗੱਲ,
ਕੱਲ ਦਿਨ ਦੀ।
ਤੇ ਇਸ ਗੱਲ ਕਰਕੇ ਨਾ ਇੰਸਪੈਕਟਰ ਸਾਹਿਬ ਨੂੰ ਦੱਸਿਆ ਉਹਨੇ ਆ ਕੇ ਵੀ ਆਹ ਚੀਜ਼ ਚੋਰੀ ਹੋ ਗਈ।
ਬਿਲਕੁਲ।
ਮੈਨੂੰ ਕਹਿੰਦਾ ਮੇਰੇ ਤੇ ਬਾਅਦ ਚੋਰੀ ਹੋਈ ਆ। ਤੇ ਪਹਿਲਾਂ ਮੈਨੂੰ ਕਹਿੰਦਾ ਵੀ ਉੱਥੇ ਵੀ ਲੈਟਰਨ ਬਾਥਰੂਮ ਦਾ ਦਰਵਾਜ਼ਾ ਖੋਲ ਰਹੇ ਸੀਗੇ, ਕਹਿੰਦਾ ਦੋ ਬੰਦੇ ਅੰਦਰ ਸੀ ਕਿ ਬਾਹਰ ਖੜਾ।
ਬਾਅਦ ਚ ਕਹਿੰਦਾ ਵੀ ਮੇਰੇ ਸਾਹਮਣੇ ਹੋਈ ਆ।
ਮੈਂ ਕਿਹਾ ਤੂੰ ਕੀ ਕਰਦਾ ਸੀ? ਕਹਿੰਦਾ ਮੈਂ ਨਹੀਂ ਗਿਆ, ਕੋਲ ਗਿਆ ਉਹਨਾਂ ਦੇ, ਡਰਦਾ ਮਾਰਾ।
ਡਰਦਾ ਮਾਰਾ।
ਨਾ ਉਹ ਕਿਸੇ ਨੂੰ ਕਾਲ ਕਰਦਾ, ਨਾ ਦੱਸਦਾ। ਮੈਂ ਤਾਂ ਇਹੀ ਕਹੂੰਗਾ ਉਹੀ ਰਲਿਆ ਉਹਨਾਂ ਦੇ ਨਾਲ।
ਇੰਸਪੈਕਟਰ ਸਾਹਿਬ, ਤੁਸੀਂ ਦੇਖਿਆ ਹੁਣ ਚੋਰੀ ਹੋ ਗਈ, ਤੁਹਾਨੂੰ ਦੱਸਿਆ ਉਹਨੇ ਚੌਕੀਦਾਰ ਨੇ?
ਜੀ, ਬੁਲਾਇਆ ਜੀ ਉਹਨੂੰ, ਫੋਨ ਨਹੀਂ ਚੱਕਦਾ ਜੀ ਉਹ।
ਫੋਨ ਹੀ ਨਹੀਂ ਚੱਕਦਾ। ਤੇ ਹੁਣ ਤਿੰਨ ਚਾਰ ਘਟਨਾ ਹੋਈਆਂ।
ਤਿੰਨ ਚਾਰ ਵਾਰ ਘਟਨਾ ਹੋ ਗਈਆਂ ਜੀ।
ਤੇ ਤੁਸੀਂ ਹੁਣ ਇਹਦੀ ਪੁਲਿਸ ਕੰਪਲੇਂਟ ਕਰ ਰਹੇ ਹੋ?
ਅੱਜ ਕਰ ਰਹੇ ਜੀ।
ਕਰ ਰਹੇ ਹਾਂ ਜੀ। ਤੇ ਪਹਿਲਾਂ ਵੀ ਕਿੰਨੀਆਂ ਕੁ ਚੋਰੀਆਂ ਹੋਈਆਂ ਜੀ?
ਦੋ ਵਾਰ ਪਹਿਲਾਂ ਹੋਈ ਹੈ ਤੇ ਦੋ ਤਿੰਨ ਵਾਰ ਹੋਈਆਂ ਜੀ।
ਉਹ ਸ਼ੀਸ਼ੇ ਉਹ ਬ੍ਰੇਕ ਕਰਤੇ ਆ, ਦੇਖੋ ਤੁਸੀਂ, ਸਾਰੇ ਸ਼ੀਸ਼ੇ ਤੋੜੇ ਪਏ ਆ।
ਬ੍ਰੇਕ ਕਰਤੇ। ਬਿਲਕੁਲ।
ਪਤਾ ਨਹੀਂ ਇਹ ਇਹਨਾਂ ਨੂੰ ਕੀ ਹੈਗੀ ਆ ਪ੍ਰੋਬਲਮ, ਕਦੇ ਸ਼ੀਸ਼ੇ ਤੋੜ ਦਿੰਦੇ ਆ, ਕਦੇ ਮੋਟਰ ਕੱਢ ਕੇ ਲੈ ਗਏ। ਉੱਥੋਂ ਮੋਟਰ ਸੀਗੀ ਲੱਗੀ ਹੋਈ, ਮੋਟਰ ਕੱਢ ਇੱਕ ਆ ਵੀ ਦਿਖਾਈਏ ਤੁਹਾਨੂੰ ਅਸੀਂ ਦੱਸਣ ਯੋਗ ਆ।
ਮੋਟਰ।
ਇੱਕ ਇੱਥੇ ਆਓ ਆ ਲਾਈਟਾਂ ਦਾ ਪੋਲ ਆ ਬਹੁਤ ਕੀਮਤੀ ਲਾਈਟਾਂ ਦਾ ਪੋਲ ਆ।
ਜੀ। ਜੀ,
ਇੱਥੋਂ ਤਾਂ ਲਾਈਟਾਂ ਦਾ ਪੋਲ ਹੀ ਲੈ ਗਏ ਨੇ।
ਸਭ ਤਾਂ ਪੋਲੇ ਸਣਾ ਹੀ ਸਾਰਾ। ਲੱਖਾਂ ਰੁਪਏ ਦੇ ਸਮਾਨ ਦੀ ਚੋਰੀ ਨਗਰ ਕੌਂਸਲ ਦੇ ਪ੍ਰਾਪਰਟੀ ਦੇ ਅੰਦਰੋਂ ਦਿਨ ਦਿਹਾੜੇ ਚੋਰੀ ਹੋ ਰਹੀ ਆ। ਸਾਹਮਣੇ ਪਾਈਪ ਹੈ ਜੋ LED ਲਾਈਟਾਂ ਸੁੰਦਰੀਕਰਨ ਦੇ ਤਹਿਤ ਸ਼ਹਿਰ ਵਿੱਚ ਲੱਗੀਆਂ ਹੋਈਆਂ, ਉਹਨਾਂ ਦੇ ਵਿੱਚ ਇਹ ਪਾਈਪ।
ਜਿਹੜੇ ਜਿਹੜੇ ਬੰਦੇ ਇੱਥੇ ਸੀਗੇ ਉਹਨਾਂ ਪਰ ਕਾਰਵਾਈ ਕਰਨੀ ਬਣਦੀ ਹੈ। ਠੀਕ ਹੈ ਸਰ ਸਾਹਿਬ।
ਦੇਖ ਸਕਦੇ ਹੋ ਤਸਵੀਰਾਂ, ਇਹ ਪੋਲ ਵੀ ਇੱਥੋਂ ਚੋਰੀ ਹੋ ਗਿਆ ਤੇ ਇਸ ਪੋਲ ਦੀ ਕਾਫੀ ਕੀਮਤ ਹੈ ਜੋ ਨਗਰ ਕੌਂਸਲ ਦੀ ਪ੍ਰਾਪਰਟੀ ਹੈ ਤੇ ਇਹਦੇ ਨਾਲ ਦਾ ਪੋਲ ਹੈ ਜਿਹੜਾ ਉਰੇ ਤੇ ਜੜ ਤੋਂ ਹੀ ਕੋਈ ਖੋਲ ਕੇ ਲੈ ਗਿਆ। ਨਗਰ ਕੌਂਸਲ ਦੀ ਇਸ ਪ੍ਰਾਪਰਟੀ ਤੇ ਜੋ ਹੁਣ ਤੱਕ ਲੱਖਾਂ ਰੁਪਏ ਦਾ ਸਮਾਨ ਚੋਰੀ ਹੋ ਚੁੱਕਿਆ ਹੈ। ਖੇਲ ਗਰਾਊਂਡ ਹੈ, 14 ਲੱਖ ਰੁਪਏ ਦੀ ਲਾਗਤ ਨਾਲ ਇਸ ਦਾ ਨਵੀਨੀਕਰਨ ਕੀਤਾ ਗਿਆ ਤੇ ਨਵੀਨੀਕਰਨ ਦੇ ਉਦਘਾਟਨ ਤੋਂ ਪਹਿਲਾਂ ਹੀ ਚੋਰਾਂ ਵੱਲੋਂ ਆਪਣੇ ਹੱਥ ਦਿਖਾ ਦਿੱਤੇ ਗਏ ਨੇ। ਇਹ ਸਿਟੀ ਸੈਂਟਰ ਹੈ ਜੀ, ਸਿਟੀ ਸੈਂਟਰ ਦੇ ਪੁਲਿਸ ਕੰਪਲੇਂਟ ਕਰਨ ਦੀ ਤਿਆਰੀ ਹੈ। ਬਿਲਕੁਲ। ਤੇ ਪੋਲਾਂ ਦੇ ਨਾਲ ਵੱਢ ਕੇ ਸਮਾਨ ਲੈ ਗਏ। ਉਹ ਸਿਟੀ ਸੈਂਟਰ ਹੈ ਸਾਹਮਣੇ, ਉਹਦੀਆਂ ਵੀ ਪਹਿਲਾਂ ਸੀਸੇ ਭੰਨੇ ਹੋਏ ਨੇ, ਟੂਟੀਆਂ ਵਗੈਰਾ ਤੇ ਮੋਟਰ ਖੋਲ੍ਹ ਕੇ ਲੈ ਗਏ। ਚੌਕੀਦਾਰ ਦਾ ਕਹਿਣਾ ਹੈ ਕਿ ਉਹ ਸਾਹਮਣੇ ਦੇਖ ਰਿਹਾ ਸੀ, ਡਰਦਾ ਮਾਰਾ ਮੈਂ ਉੱਥੇ ਨਹੀਂ ਗਿਆ। ਹਜ਼ਾਰਾਂ ਰੁਪਏ ਦਾ ਇਹ ਪੋਲ ਹੈ ਤੇ ਇਹ ਸੁੰਦਰੀਕਰਨ ਜੋ ਨਵੀਨੀਕਰਨ ਕਰਿਆ ਹੋਇਆ ਹੈ, ਇਹ ਖੇਡ ਗਰਾਊਂਡ ਸ਼ਹਿਰ ਨਿਵਾਸੀਆਂ ਦੀ ਪੂਰੀ ਮੰਗ ਸੀ ਵੀ ਬਾਸਕਟਬਾਲ ਦਾ ਗਰਾਊਂਡ, ਫੁੱਟਬਾਲ ਦਾ ਗਰਾਊਂਡ, ਵਾਲੀਬਾਲ ਦਾ ਗਰਾਊਂਡ, ਤਿੰਨੇ ਗਰਾਊਂਡ ਇੱਕ ਥਾਂ ਤੇ ਬਣਾਏ ਗਏ ਨੇ। ਇਸ ਜੰਗਲ ਦਾ ਰੂਪ ਇਹ ਧਾਰਨ ਕੀਤਾ ਹੋਇਆ ਸੀ। ਜੋ ਇਹ ਖੇਡ ਗਰਾਊਂਡ ਹੈ, ਪੂਰੀ ਤਰ੍ਹਾਂ ਜੰਗਲ ਦੇ ਵਿੱਚ ਤਬਦੀਲ ਸੀ। ਇਹਦੀ ਸਫਾਈ ਪਿਛਲੇ 1 ਮਹੀਨੇ ਤੋਂ ਲੱਗੇ ਹੋਏ ਨੇ ਕਰਨ, ਜਿਸ ਦੇ ਵਿੱਚ ਇਹਨਾਂ ਵੱਲੋਂ ਇਹਦੀ ਸਫਾਈ ਕੀਤੀ ਗਈ, ਮਿੱਟੀ ਪਵਾਈ ਗਈ, ਭਰਤ ਪਵਾਇਆ ਗਿਆ ਤੇ ਨਾਲ ਹੀ ਇੱਥੇ ਖੇਡਣ ਦੇ ਲਈ ਬੱਚਿਆਂ ਦੇ ਲਈ ਗਰਾਊਂਡ ਬਣਾਇਆ ਗਿਆ। ਚੋਰਾਂ ਵੱਲੋਂ ਪਹਿਲਾਂ ਹੀ ਇਸ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਹੁਣ ਪ੍ਰਸ਼ਾਸਨ ਦੇਖਦੇ ਹਾਂ ਵੀ ਕਦੋਂ ਤੱਕ ਚੋਰ ਲੱਭਦੀ ਆ। ਸਾਹਮਣੇ ਸਿਟੀ ਸੈਂਟਰ ਹੈ, ਇੱਥੇ ਵੀ ਆਏ ਦਿਨ ਚੋਰੀਆਂ ਹੁੰਦੀਆਂ ਰਹਿੰਦੀਆਂ। ਦਿਖਾਵਾਂਗੇ ਤੁਹਾਨੂੰ। ਇੱਥੇ ਮੋਟਰ ਪਹਿਲਾਂ ਖੋਲ੍ਹ ਕੇ ਲੈ ਗਏ, ਗੱਭੇ ਜਾਲੀਆਂ ਸੀਗੀਆਂ, ਦੇਖ ਸਕਦੇ ਹੋ ਤੁਸੀਂ, ਆਹ ਜਾਲੀ ਲਗਾਈ ਵੀ ਆ, ਇਹ ਜਾਲੀ ਦੇ ਪਾਈਪ ਵੱਢ ਕੇ ਲੈ ਗਏ। ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਸੀਂ ਆਹ ਸਾਹਮਣੇ ਦੇਖ ਸਕਦੇ ਹੋ, ਇਹਦੇ ਵਿੱਚ ਆ ਲੱਗੇ ਹੋਏ ਆ, ਇਹ ਵੱਢ ਲਏ। ਔਰ ਕਿਸੇ ਤਰ੍ਹਾਂ ਦੀ ਇਹ ਇਹਨਾਂ ਨੇ ਜਦੋਂ ਵੇਚਣਾ ਹੈ, ਸਿਰਫ ਰੁਪਈਆ 100 200 ਚ ਵਿਕਣਾ ਹੈ ਤੇ ਜਦੋਂ ਸਰਕਾਰ ਨੇ ਇਹ ਲਾਉਣਾ ਹੈ ਤਾਂ ਇਸ ਦਾ ਹਜ਼ਾਰਾਂ 'ਚ ਠੇਕਾ ਹੋਣਾ ਹੈ। ਤੇ ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੇ ਸਿਟੀ ਸੈਂਟਰ ਦੇ ਖੇਡ ਗਰਾਊਂਡ ਦੀਆਂ। ਹੁਣ ਤੁਹਾਨੂੰ ਸਿਟੀ ਸੈਂਟਰ ਵੀ ਦਿਖਾਵਾਂਗੇ। ਸਿਟੀ ਸੈਂਟਰ ਦੇ ਵਿੱਚ ਆ ਰਹੇ ਹਾਂ, ਸਿਟੀ ਸੈਂਟਰ ਵੀ ਦਿਖਾਵਾਂਗੇ, ਜਿਸ ਦੇ ਵਿੱਚ ਜਿੰਦਾ ਤੋੜ ਕੇ, ਸੀਸੇ ਤੋੜ ਕੇ ਅੰਦਰੋਂ ਸਮਾਨ ਚੁੱਕਦੇ ਨੇ। ਚੌਕੀਦਾਰ ਦੀ ਮਿਲੀ ਭੁਗਤ ਦੱਸ ਰਹੇ ਨੇ, ਪਰੰਤੂ ਜਦੋਂ ਚੌਕੀਦਾਰ ਰੱਖਿਆ ਹੋਇਆ ਹੈ ਤਾਂ ਉਹਦੀ ਹਾਜ਼ਰੀ ਦੇ ਵਿੱਚ ਜੇਕਰ ਚੋਰੀ ਹੁੰਦੀ ਆ ਤਾਂ ਨਗਰ ਕੌਂਸਲ ਨੂੰ ਉਹਨਾਂ ਨੂੰ ਸੂਚਿਤ ਕਰਨਾ ਬਣਦਾ ਹੈ। ਸੂਚਿਤ ਕਰਕੇ ਦੱਸੇ, ਜੇ ਸਾਹਮਣੇ ਹੁੰਦਾ 112 ਤੇ ਕਾਲ ਕਰੇ, ਪੁਲਿਸ ਕੰਪਲੇਂਟ ਕਰੇ। ਆ ਸੀਸੇ ਵੀ ਤੋੜੇ ਵੇ ਆ, ਉਹ ਉੱਪਰ ਵੀ ਤੋੜੇ ਵੇ ਆ।
ਆ ਸਾਰਾ ਟੁੱਟਿਆ, ਆ ਵੀ ਟੁੱਟਿਆ।
ਆ ਵੀ ਟੁੱਟਿਆ।
ਆ ਕੁਰਸੀ ਦੇਖ ਲਓ, ਉਰੇ ਪਈ ਹੈ, ਕੁਰਸੀ ਨੂੰ ਨਹੀਂ ਚੱਕਿਆ।
ਕੁਰਸੀ ਚੜ੍ਹ ਕੇ ਅੰਦਰ ਵੜੇ ਹੋਣਗੇ।
ਅੰਦਰ ਵੜਦੇ ਆ।
ਦੇਖ ਸਕਦੇ ਹੋ ਤੁਸੀਂ, ਸੀਸੇ ਤੋੜੇ ਹੋਏ ਨੇ ਤੇ ਕਿੰਨਾ ਨੁਕਸਾਨ ਨਗਰ ਕੌਂਸਲ ਦਾ ਹੋ ਰਿਹਾ ਹੈ। ਤੇ ਫਿਰ ਇਹ ਚੌਕੀਦਾਰ ਤਨਖਾਹ ਕਿਸ ਗੱਲ ਦੀ ਦੇ ਰਹੇ ਆ ਚੌਕੀਦਾਰ ਨੂੰ?
ਫ੍ਰੀ ਦੀ ਤਨਖਾਹ ਦੇ ਰਹੇ ਆ ਜੀ, ਉਹ ਸੌਣ ਦੀ, ਉਹ ਸੌਣ ਦਾ ਵੀ ਪਤਾ ਨਹੀਂ ਉਰੇ
ਉਰੇ ਹੈ ਕਿ ਨਹੀਂ ਹੈ।
ਕਿਹੜਾ ਲੈ ਜਾਂਦਾ ਹੋਊਗਾ। ਤੇ ਤਿੰਨ ਵਾਰ ਚੋਰੀ ਹੋ ਚੁੱਕੀ ਆ। ਆ ਉੱਥੋਂ ਹੀ ਮੋਟਰ ਕੱਢੀ ਸੀ, ਹੁਣ ਅਸੀਂ ਮੋਟਰ ਆਹ ਪਵਾਈ ਆ।
ਓਕੇ।
ਇੱਥੇ ਕਿਹੜਾ ਸੇਫ ਆ, ਇਹ ਵੀ ਅੰਡਰਗਰਾਉਂਡ ਕਰੀ ਆ ਵੀ ਪਤਾ ਨਹੀਂ ਕੱਢ ਜਾਵੇ ਥੋੜਾ ਟਾਈਮ।
ਉੱਪਰ ਆ ਪਲਾਸਟਰ ਕਰਿਆ ਵਾ, ਨਹੀਂ ਤਾਂ ਹੁਣ ਨੂੰ ਇਹ ਵੀ ਲੈ ਜਾਣੀ ਸੀ। ਸ਼ੀਸ਼ੇ ਤਾਂ ਸਾਰੇ ਹੀ, ਡਾਕਟਰ ਸਾਹਿਬ, ਬਹੁਤ ਬੁਰਾ ਹਾਲ ਹੈ।
ਆਹ ਦੇਖੋ ਬਾਲੀ ਜੀ, ਆਓ। ਆਹ ਦੇਖੋ, ਇਹਦੇ ਵਿੱਚ ਰੌਡ ਪਾ ਕੇ ਇਹਨੂੰ ਵੀ ਪੱਟਣ ਦੀ ਕੋਸ਼ਿਸ਼ ਕੀਤੀ ਗਈ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਆਹ ਦੇਖੋ।
ਹਾਂ, ਤੋੜਨ ਦੀ ਕੋਸ਼ਿਸ਼।
ਆਹ ਟੁੱਟਿਆ ਹੋਇਆ ਹੈ ਤਕਰੀਬਨ, ਆਹ ਦੇਖੋ।
ਹਾਂ।
ਆਹ ਦੇਖੋ, ਟੁੱਟਿਆ ਪਿਆ।
ਬਿਲਕੁਲ ਟੁੱਟਿਆ ਹੋਇਆ ਜੀ। ਵੀ ਅੰਦਰ ਤੇ ਟੂਟੀਆਂ ਲਾਉਣੀਆਂ ਵੀ ਅੰਦਰ।
ਪਹਿਲਾਂ ਵੀ ਟੂਟੀਆਂ ਲਾ ਕੇ, ਉਹ ਦੇਖੋ, ਤੁਸੀਂ ਦੇਖ ਸਕਦੇ ਹੋ, ਮੈਂ
ਬਿਲਕੁਲ ਤੋੜਿਆ ਹੋਇਆ। ਆਹ ਦੇਖ ਸਕਦੇ ਹੋ ਸਿਟੀ ਸੈਂਟਰ ਦਾ ਹਾਲ, ਚੌਕੀਦਾਰ ਰੱਖੇ ਹੋਣ ਦੇ ਬਾਵਜੂਦ ਵੀ ਲੱਖਾਂ ਰੁਪਏ ਦਾ ਸਮਾਨ ਦੀ ਚੋਰੀ। ਚੌਕੀਦਾਰ ਦੀ ਕੀ ਜ਼ਿੰਮੇਵਾਰੀ ਬਣਦੀ ਹੈ? ਇਹ ਹੁਣ ਨਗਰ ਕੌਂਸਲ ਕਿਹਦੇ ਤੇ ਕੰਪਲੇਂਟ ਕਰਦਾ ਹੈ, ਕੀ ਕਰਦਾ ਹੈ, ਇਹ ਤਾਂ ਹੁਣ ਤਫਤੀਸ਼ ਦਾ ਵਿਸ਼ਾ ਹੈ।
ਆ ਬੰਦ ਪਿਆ।
ਉਦੋਂ ਤੱਕ
ਕਿੱਥੇ ਆ?
ਇਹ ਤਾਂ ਚਾਬੀ ਨਹੀਂ ਹੈ।
ਇਹ ਤਾਂ ਹੈ ਵੀ ਕੁਝ ਖਾਲੀ ਹੈ।
ਫੇਰ ਤੋੜੇ ਸੀਸੇ, ਪਤਾ ਨਹੀਂ ਕਾਹਤੇ ਆ।
ਉੱਪਰ ਵੀ ਵਾਸ਼ਰੂਮ ਆ, ਉੱਪਰ ਸਾਰੀਆਂ ਟੂਟੀਆਂ ਖੋਲ ਕੇ ਲੈ ਗਏ। ਇੱਕ ਵਾਰ ਨਹੀਂ ਘਟਨੇ, ਤਿੰਨ ਵਾਰ ਹੋ ਚੁੱਕਿਆ।
ਤਿੰਨ ਵਾਰ ਹੋ ਚੁੱਕਿਆ।
ਅਸੀਂ ਤਿੰਨੇ ਵਾਰ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ, ਨਾ ਸਾਡੀ ਨਗਰ ਕੌਂਸਲ ਨੇ ਕੀਤੀ, ਨਾ ਸਾਨੂੰ ਚੌਕੀਦਾਰ ਨੇ ਦੱਸਿਆ।
ਨਾ ਦੱਸਿਆ ਵੀ ਅਗਲਾ ਖਰਚਾ ਪਾ ਕੇ ਨਵੀਂ ਮੋਟਰ ਲਾ ਦਿੰਦੇ।
ਯਾਰੇ ਲਓ, ਕੋਈ ਪੁੱਛਦਾ ਤਾਂ ਹੈ ਨਹੀਂਗਾ ਇੱਥੇ।
ਕੋਈ ਪੁੱਛ, ਤਾਂ ਹੀ ਚੋਰੀ ਚੋਰੀ ਚੋਰ ਕਰਦੇ ਆ।
ਪੁਲਿਸ ਨੇ ਕੁਝ ਕੀਤਾ, ਨਾ ਸਾਡੀ ਨਗਰ ਕੌਂਸਲ ਨੇ ਕੋਈ ਰਿਪੋਰਟ ਕਰੀ।
ਪੁਲਿਸ ਨੂੰ ਜਦ ਜਦੋਂ ਕਰਾਈ ਨਹੀਂ, ਫਿਰ ਪੁਲਿਸ ਆਪਣੇ ਆਪ ਤਾਂ ਆਉਣ ਤੇ ਰਹੀ।
ਡੀਡੀਆਰ ਨਹੀਂ ਕਰਾਈ।
ਲਾਈਵ ਤਸਵੀਰਾਂ।
ਨਾ ਚੌਕੀਦਾਰ ਨੂੰ ਤਲਬ ਕਰਿਆ ਵੀ ਤੁਸੀਂ, ਤੂੰ ਦੱਸ। ਮੈਨੂੰ ਦੋ ਵਾਰ ਚੌਕੀਦਾਰ ਬਿਆਨ ਦੇ ਚੁੱਕਿਆ ਵੀ ਸਾਹਮਣੇ ਮੇਰੇ ਬੰਦੇ ਖੜੇ ਆ ਜੀ, ਮੈਂ ਉਹਨਾਂ ਕੋਲ ਜਾ ਨਹੀਂ ਸਕਦਾ। ਫਿਰ ਚੌਕੀਦਾਰ ਦਾ ਕੀ ਫਾਇਦਾ?
ਨਹੀਂ, ਤੁਸੀਂ ਫਿਰ ਚੌਕੀਦਾਰ ਪਰ ਹੁਣ ਕੰਪਲੇਂਟ ਹੈ ਚੌਕੀਦਾਰ ਪਰ ਦੋ।
ਚੌਕੀਦਾਰ ਦੋਸ਼ੀ ਆ।
ਬੁਲਾਇਆ, ਉਹ ਨਹੀਂ ਕਰਦੇ।
ਬੁਲਾ ਲਿਆ ਜੀ, ਬੁਲਾ ਲਿਆ। ਦੇਖ ਸਕਦੇ ਹੋ ਤਸਵੀਰਾਂ, ਸਿਟੀ ਸੈਂਟਰ ਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ। ਲੱਖਾਂ ਰੁਪਏ ਦੀ ਲਾਗਤ ਨਾਲ ਤਿਆਰ, ਕਰੋੜਾਂ ਰੁਪਏ ਦੀ, ਕਈ 2.5 ਕਰੋੜ ਦੀ ਲਾਗਤ ਤੋਂ ਵੱਧ ਦੀ ਲਾਗਤ ਨਾਲ ਇਹ ਸਿਟੀ ਸੈਂਟਰ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਬਣਾਇਆ ਗਿਆ ਸੀ।
ਤੇ ਉਹ ਨਗਰ ਕੌਂਸਲ ਦੇ ਟੂਰਿਜ਼ਮ ਵਿਭਾਗ ਵੱਲੋਂ ਇਹ ਬਣਾਇਆ ਗਿਆ ਸੀ। ਟੂਰਿਜ਼ਮ ਵਿਭਾਗ ਨੇ ਬਣਾ ਕੇ ਨਗਰ ਕੌਂਸਲ ਦੇ ਹਵਾਲੇ ਕਰਤਾ ਤੇ ਇਹ ਪਹਿਲਾਂ ਹੀ ਚਿੱਟਾ ਹਾਥੀ ਬਣਦਾ ਜਾ ਰਿਹਾ ਹੈ। ਅਜੇ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਇਆ ਤੇ ਇੱਥੇ ਚੋਰੀਆਂ ਹਜ਼ਾਰਾਂ ਵਾਰ, ਕਈ ਵਾਰ ਤਿੰਨ ਤੋਂ ਚਾਰ ਵਾਰ ਹੋ ਗਈ ਤੇ ਲੱਖਾਂ ਹਜ਼ਾਰਾਂ ਰੁਪਏ ਦਾ ਨੁਕਸਾਨ ਇਸ ਦਾ ਹੋ ਚੁੱਕਿਆ ਹੈ। ਕਈ ਵਾਰ ਇਹਦੀਆਂ ਟਾਈਲਾਂ ਵੀ ਟੁੱਟ ਕੇ ਗਿਰ ਚੁੱਕੀਆਂ। ਦੇਖੋ ਕਿੱਡਾ ਸੁੰਦਰ ਆ, ਲੱਖਾਂ ਹਜ਼ਾਰਾਂ ਰੁਪਏ ਦਾ ਇਹ ਹੋਊਗਾ। ਨਾ ਇਹਦਾ ਫੁਆਰਾ ਚੱਲਦਾ ਹੈ, ਨਾ ਕੁਛ ਹੈ। ਕਿਸੇ ਵੱਲੋਂ, ਕਿਸੇ ਅਧਿਕਾਰੀ, ਨਗਰ ਕੌਂਸਲ ਵੱਲੋਂ ਕੋਈ ਜ਼ਿੰਮੇਵਾਰੀ ਨਹੀਂ ਸਮਝੀ ਜਾਂ ਟੂਰਿਜ਼ਮ ਵਿਭਾਗ ਵੱਲੋਂ ਨਹੀਂ ਸਮਝੀ ਗਈ ਪਹਿਲਾਂ, ਕਿਉਂਕਿ ਇਸ ਸਿਟੀ ਸੈਂਟਰ ਦੀਆਂ ਟਾਈਲਾਂ ਵੀ ਪਹਿਲਾਂ ਟੁੱਟ-ਟੁੱਟ ਕੇ ਗਿਰਦੀਆਂ ਰਹੀਆਂ ਤੇ ਹੁਣ ਚੋਰੀਆਂ ਦੇ ਨਾਲ ਪਰੇਸ਼ਾਨ ਹੈ। ਇਹ ਵੀ ਹੈ ਵੀ ਨਗਰ ਕੌਂਸਲ ਦਾ ਦਫ਼ਤਰ ਵੀ ਇੱਥੇ ਸ਼ਿਫਟ ਹੋਣ ਦੀ ਤਿਆਰੀ 'ਚ ਹੈ। ਜਦੋਂ ਨਗਰ ਕੌਂਸਲ ਦਾ ਜੋ ਦਫ਼ਤਰ ਆਵੇਗਾ ਤਾਂ ਹੋ ਸਕਦਾ ਇੱਥੋਂ ਚੋਰੀਆਂ ਹੋਣ ਤੋਂ ਰੁਕ ਜਾਣ। ਆਹ ਚਮਕੌਰ ਸਾਹਿਬ ਦਾ ਨਕਸ਼ਾ ਇਸ ਤੇ ਬਣਿਆ ਹੋਇਆ ਹੈ। ਪੂਰਾ ਸ਼ਹਿਰ ਸਬ ਡਿਵੀਜ਼ਨ ਚਮਕੌਰ ਸਾਹਿਬ ਕਿਸ ਤਰ੍ਹਾਂ ਹੈ, ਇਹਦੇ ਵੀ ਦੇਖ ਸਕਦੇ ਹੋ। ਅਜੇ ਕੁਝ ਸਾਲ ਹੋਏ ਆ ਬਣੇ ਨੂੰ। ਇਹਦੇ ਉੱਪਰ ਚਮਕੌਰ ਸਾਹਿਬ ਟੁੱਟ ਕੇ ਗਿਰਿਆ ਹੋਇਆ, ਸ੍ਰੀ ਜਗ੍ਹਾ ਚਮਕੌਰ ਗਿਰ ਕੇ ਗਿਰਿਆ ਹੋਇਆ ਸਾਹਿਬ। ਮੈਪ ਆ ਜੋ ਇਹ ਚਮਕੌਰ ਸਾਹਿਬ ਦਾ, ਇਹ ਵੀ ਟੁੱਟ ਕੇ ਡਿੱਗਿਆ ਹੋਇਆ। ਲਾਈਵ ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੇ ਸਿਟੀ ਸੈਂਟਰ ਦੀਆਂ, ਜਿੱਥੇ ਚੋਰਾਂ ਦੇ ਹੌਸਲੇ ਬੁਲੰਦ, ਕਈ ਵਾਰ ਹੋ ਚੁੱਕੀਆਂ ਚੋਰੀ। ਕਾਰਵਾਈ ਦੀ ਪ੍ਰਸ਼ਾਸਨ ਤੋਂ ਮੰਗ। Daily news Chamkaur Sahib ਤੋਂ ਇਕਬਾਲ ਸਿੰਘ ਬਾਲੀ।